ਇਹਨਾਂ ਜਪਾਂ ਤੋਂ ਇਲਾਵਾ ਪਤੰਜਲ ਨੇ ਵੀ ਕੁਝ ਜਪਾਂ ਦਾ ਜ਼ਿਕਰ ਕੀਤਾ ਹੈ ਜੀ। ਆਓ ਉਸ 'ਤੇ ਝਾਤੀ ਮਾਰੀਏ। ਪਤੰਜਲੀ ਤੁਸੀਂ ਨਾਮ ਸੁਣਿਆ ਹੀ ਹੋਣਾ ਜੀ। ਇਸ ਨੇ ਆਪਣੇ ਸ਼ਾਸਤਰ ਵਿੱਚ, ਜਿਸ ਦਾ ਨਾਮ ਹੈ ਯੋਗ ਸ਼ਾਸਤਰ ਵਿੱਚ, ਜਪ ਅਭਿਆਸ ਬਾਰੇ ਬੜਾ ਧਿਆਨ ਦਿੱਤਾ ਹੈ ਜੀ। ਭਗਵਾਨ ਅਰਥਾਤ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਲਈ ਬਹੁਤ ਹੀ ਜ਼ਰੂਰੀ ਸਾਧਨ ਮੰਨਿਆ ਗਿਆ ਹੈ ਜੀ। ਅਤੇ ਤੰਤਰ ਸਾਹਿਤ ਵਿੱਚ ਵੀ, ਚਾਹੇ ਉਹ ਕੋਈ ਵੈਸ਼ਨਵੀ ਹੋਵੇ, ਭਾਵ ਮੀਟ ਨਾ ਖਾਣ ਵਾਲਾ ਸ਼ਾਕਾਹਾਰੀ ਮਨੁੱਖ ਹੋਵੇ, ਜਾਂ ਸਾਕਤ ਹੋਵੇ, ਭਾਵ ਮੀਟ ਮਾਸ ਖਾਣ ਵਾਲਾ ਹੋਵੇ, ਜਪ ਦੇ ਅਭਿਆਸ 'ਤੇ ਵਿਸ਼ਵਾਸ ਦੱਸਿਆ ਹੈ। ਭਾਵ ਚਾਹੇ ਤੁਸੀਂ ਮੀਟ ਖਾਂਦੇ ਹੋ ਜਾਂ ਨਹੀਂ ਖਾਂਦੇ, ਫਿਰ ਵੀ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਦੇ ਲਈ ਤੁਹਾਨੂੰ ਜਪ ਕਰਨਾ ਬਹੁਤ ਹੀ ਜ਼ਰੂਰੀ ਹੈ ਜੀ। ਇਹ ਜਪ ਦੀ ਇੱਕ ਬਹੁਤ ਹੀ ਲੰਬੀ ਜਿਹੜੀ ਪਰੰਪਰਾ ਸੀ, ਉਹ ਭਾਰਤੀ ਸੰਸਕ੍ਰਿਤੀ ਵਿੱਚ ਮੌਜੂਦ ਹੈ ਜੀ। ਇਹ ਆਰੰਭ ਜਿਹੜਾ ਇਸ ਦਾ ਸੀ ਜੀ, ਵੈਦਿਕ ਕਾਲ ਤੋਂ ਹੋਇਆ ਸੀ। ਪਹਿਲਾਂ ਮੰਤਰਾਂ ਦਾ ਜਪ ਕਰਦੇ ਹੁੰਦੇ ਸੀਗੇ, ਉਹਨਾਂ ਦੇ ਅਰਥਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੁੰਦਾ ਸੀਗਾ ਜੀ। ਪਤੰਜਲੀ ਨੇ ਮੰਤਰਾਂ ਤੋਂ ਉੱਪਰੋਂ ਜ਼ਿਆਦਾ ਜਿਹੜਾ ਤੰਤਰ ਯੁੱਗ ਵਿੱਚ ਸੀ, ਉਸ ਨੂੰ ਸ਼ਰਧਾ ਨੂੰ ਆਪਣਾ ਜਿਹੜਾ ਕੇਂਦਰਿਤ ਨਿਸ਼ਾਨਾ ਬਣਾਇਆ ਸੀ ਜੀ। ਸਿਰਫ ਮੰਤਰਾਂ ਨੂੰ ਬੋਲ ਬੋਲ ਕੇ ਉਚਾਰਨ ਦੀ ਥਾਂ 'ਤੇ ਤੁਹਾਡੀ ਸ਼ਰਧਾ ਅਤੇ ਮਨ ਵਿੱਚ ਜਿਹੜਾ ਤੁਸੀਂ ਮੰਤਰ ਪੜ੍ਹਦੇ ਹੋ, ਉਸ 'ਤੇ ਜ਼ਿਆਦਾ ਧਿਆਨ ਦਿੱਤਾ ਹੈ ਜੀ। ਅਤੇ ਡਾਕਟਰ ਪੀਤਾੰਬਰ ਨੇ ਵੀ ਤਿੰਨ ਜਪਾਂ ਦਾ ਇਸ ਤਰ੍ਹਾਂ ਵਿਸਤਾਰ ਕੀਤਾ ਹੈ ਜੀ। ਪਹਿਲਾ ਹੈ ਕ੍ਰਮਵਾਰ ਜਪ, ਭਾਵ ਲੜੀਵਾਰ ਜਪ ਜੀ, ਜਿਹੜਾ ਰਸਮਾਂ ਦੇ ਨਾਲ ਹੁੰਦਾ ਹੈ। ਦੂਜਾ ਹੈ ਜੀ ਅਜਪਾ ਜਪ, ਜੋ ਭਾਵ ਸੁਣਨ ਤੋਂ ਬਿਨਾਂ ਲੜੀਵਾਰ ਹੁੰਦਾ ਹੈ, ਜਿਹੜਾ ਪਹਿਲਾਂ ਵੀ ਆਪਾਂ ਗੱਲ ਕਰਦੇ ਸੀ ਕਿ ਜਿਹਦੇ ਵਿੱਚ ਕਈ ਵਾਰ ਬੁੱਲ੍ਹ ਹਿਲਦੇ ਦਿਸਦੇ ਹਨ ਜਾਂ ਪਤਾ ਨਹੀਂ ਲੱਗਦਾ ਕਿ ਬੰਦਾ ਕੀ ਕਹਿ ਰਿਹਾ। ਕਦੇ-ਕਦੇ ਤੁਹਾਨੂੰ ਫਿਸ ਫਿਸ ਦੀ ਆਵਾਜ਼ ਆਉਂਦੀ ਹੈ ਕਿ ਬੰਦਾ ਕੁਛ ਬੋਲ ਰਿਹਾ ਹੈ, ਪਰ ਇਹ ਨਹੀਂ ਪਤਾ ਕੀ ਕਹਿ ਰਿਹਾ ਜੀ। ਅਤੇ ਤੀਸਰਾ ਹੈ ਜੀ ਅਨਾਹਤ ਜਪ। ਅਨਾਹਤ ਹੁੰਦਾ ਹੈ ਜੀ ਵੈਰਾਗੀ, ਰੱਬੀ ਸਵਾਦ ਵਾਲਾ, ਨਾ ਮਰਨ ਵਾਲਾ, ਅੰਮ੍ਰਿਤ। ਇਹ ਤਿੰਨ ਜਪਾਂ ਦਾ ਜਿਹੜਾ ਹੈ ਪਤੰਜਲੀ ਵਿੱਚ ਜਾਂ ਡਾਕਟਰ ਪੀਤਾੰਬਰ ਨੇ ਇਸ ਦਾ ਜ਼ਿਕਰ ਕੀਤਾ ਹੈ ਜੀ।